ਇਹਦੇ ਉੱਤੇ ਹੀ ਚੜ੍ਹਦੇ ਸਾਲੇ ਦੇ।
ਚੜਾਓ ਇਹਦੇ ਉੱਤੇ।
ਵੇਖੋ ਜੀ, ਵੇਖੋ ਕਿੱਦਾਂ
ਆਹ ਸਰਦਾਰ ਗਾਤਰੇ ਪਾ ਕੇ ਨਿਸ਼ਾਨ ਸਾਹਿਬ ਪੁੱਟਣ ਦੇ ਵੇਖੋ। ਅੱਜ ਦਾ ਪੰਜਾਬ ਵੇਖੋ ਜੀ।
ਵੇਖੋ ਜੀ, ਕਿੱਦਾਂ ਨਿਸ਼ਾਨ ਸਾਹਿਬ ਕਰ ਰਹੇ ਨੇ।
ਤੇ ਗੁਰਦੁਆਰਾ ਸਾਹਿਬ ਦੇ ਬਾਹਰ ਲੱਗਿਆ ਨਿਸ਼ਾਨ ਸਾਹਿਬ ਜ਼ਮੀਨੀ ਵਿਵਾਦ ਦੀ ਭੇਂਟ ਚੜ੍ਹ ਗਿਆ। ਜੀ ਹਾਂ, ਨਿਸ਼ਾਨ ਸਾਹਿਬ ਨੂੰ ਟਰੈਕਟਰਾਂ ਨਾਲ ਪੁੱਟ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਕੁਝ ਵਿਅਕਤੀ ਜੁੱਤੀਆਂ ਪਾ ਕੇ ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹੇ ਹੋਏ ਨੇ, ਜਦ ਕਿ ਇਸ ਨਿਸ਼ਾਨ ਸਾਹਿਬ ਨੂੰ ਟਰੈਕਟਰ ਦੇ ਨਾਲ ਧੱਕੇ ਦੇ ਕੇ ਤੋੜਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪਹਿਲਾਂ ਹਲ ਪਾ ਕੇ ਨਿਸ਼ਾਨ ਸਾਹਿਬ ਦਾ ਥੜਾ ਤੋੜ ਦਿੱਤਾ ਗਿਆ ਅਤੇ ਬਾਅਦ ਵਿੱਚ ਟਰੈਕਟਰ ਨਾਲ ਧੱਕੇ ਮਾਰ ਕੇ ਨਿਸ਼ਾਨ ਸਾਹਿਬ ਨੂੰ ਪੂਰੀ ਤਰ੍ਹਾਂ ਢਹਿ ਢੇਰੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਅਤੇ ਸਿੱਖ ਸੰਗਤਾਂ ਵਿੱਚ ਇਸ ਪ੍ਰਤੀ ਰੋਸ ਪਾਇਆ ਜਾ ਰਿਹਾ ਹੈ।
ਇਹਦੇ ਉੱਤੇ ਹੀ ਚੜ੍ਹਦੇ ਸਾਲੇ ਦੇ। ਲੈ।
ਨਿਹੰਗ ਕਿੱਥੇ ਗਏ ਸਾਰੇ?
ਹੁਣ ਪਤਾ ਕਿੱਥੇ ਗਏ।
ਚੜਾਓ ਇਹ ਵੇਖੋ।
ਵੇਖੋ ਜੀ, ਵੇਖੋ ਕਿੱਦਾਂ
ਆਹ ਸਰਦਾਰ ਗਾਤਰੇ ਪਾ ਕੇ ਨਿਸ਼ਾਨ ਸਾਹਿਬ ਪੁੱਟਣ ਦੇ ਵੇਖੋ। ਅੱਜ ਦਾ ਪੰਜਾਬ ਵੇਖੋ ਜੀ।
ਵੇਖੋ ਜੀ, ਕਿੱਦਾਂ ਨਿਸ਼ਾਨ ਸਾਹਿਬ ਨੂੰ ਕਰ ਰਹੇ ਨੇ।
ਇਹ ਪੂਰਾ ਮਾਮਲਾ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦਾ ਹੈ, ਜਿੱਥੇ ਕਿ ਸਾਂਝੀ ਜ਼ਮੀਨ ਵਿੱਚ ਨਿਸ਼ਾਨ ਸਾਹਿਬ ਬਣਿਆ ਹੋਇਆ ਸੀ, ਜਿੱਥੇ ਕਿ ਪਹਿਲਾਂ ਕਿਸਾਨਾਂ ਵੱਲੋਂ ਖੇਤੀ ਕੀਤੀ ਜਾਂਦੀ ਸੀ। ਉੱਥੇ ਹੀ ਇਹ ਨਿਸ਼ਾਨ ਸਾਹਿਬ ਅਤੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ, ਪਰ ਬਾਅਦ ਵਿੱਚ ਵਿਵਾਦ ਦੇ ਚੱਲਦਿਆਂ ਇਸ ਗੁਰਦੁਆਰਾ ਸਾਹਿਬ ਦੇ ਬਾਹਰ ਲੱਗੇ ਨਿਸ਼ਾਨ ਸਾਹਿਬ ਨੂੰ ਤੋੜ ਦਿੱਤਾ ਗਿਆ। ਉਧਰ ਸਿੱਖ ਜਥੇਬੰਦੀਆਂ ਇਸ ਪੂਰੀ ਘਟਨਾ ਤੋਂ ਬਾਅਦ ਸਾਹਮਣੇ ਆਈਆਂ ਨੇ, ਜਿਨ੍ਹਾਂ ਵੱਲੋਂ ਸਿੱਧਾ ਸਿੱਧਾ ਜੱਟ ਭਾਈਚਾਰੇ ਉੱਪਰ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਵੱਲੋਂ ਜਾਣਬੁੱਝ ਕੇ ਨਿਸ਼ਾਨ ਸਾਹਿਬ ਨੂੰ ਤੋੜ ਦਿੱਤਾ ਗਿਆ। ਜਾਣਕਾਰੀ ਮੁਤਾਬਕ ਨਿਸ਼ਾਨ ਸਾਹਿਬ ਤੋੜੇ ਜਾਣ ਦੀ ਸ਼ਿਕਾਇਤ ਕਰਨ ਵਾਲੇ ਧੜੇ ਨੇ ਦੱਸਿਆ ਹੈ ਕਿ ਉਕਤ ਜਗ੍ਹਾ ਢਹਿ ਢੇਰੀ ਹੋ ਚੁੱਕੀ ਹੈ ਅਤੇ ਨਿਸ਼ਾਨ ਸਾਹਿਬ ਨੂੰ ਤੋੜਨ ਵਾਲੇ ਲੋਕ ਪਹਿਲਾਂ ਇਸ ਜਗ੍ਹਾ ਤੇ ਖੇਤੀ ਕਰਦੇ ਸਨ, ਜਦਕਿ ਉੱਥੇ ਰਹਿੰਦੇ ਦਲਿਤ ਭਾਈਚਾਰੇ ਨੇ ਇਸ ਦੇ ਕੁਝ ਹਿੱਸੇ ਤੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਸੀ। ਉੱਥੇ ਹੀ ਉਹਨਾਂ ਨੇ ਨਿਸ਼ਾਨ ਸਾਹਿਬ ਨੂੰ ਬਣਾਉਣ ਦਾ ਫੈਸਲਾ ਕੀਤਾ ਸੀ ਅਤੇ ਜਦੋਂ ਇਸ ਦਾ ਪਤਾ ਦੂਜੀ ਧਿਰ ਨੂੰ ਲੱਗਿਆ ਤਾਂ ਉਹਨਾਂ ਨੇ ਟਰੈਕਟਰਾਂ ਨਾਲ ਨਿਸ਼ਾਨ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ। ਸ਼ਿਕਾਇਤਕਰਤਾ ਮੁਤਾਬਕ ਨਿਸ਼ਾਨ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੇ ਲੋਕ ਗੁਰੂ ਕੀ ਵਡਾਲੀ ਪਿੰਡ ਦੇ ਹੀ ਰਹਿਣ ਵਾਲੇ ਨੇ। ਫਿਲਹਾਲ ਇਹਨਾਂ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਵਾਹਿਗੁਰੂ ਜੀ ਕੀ ਫਤਿਹ। ਆਪ ਸਿੱਖ ਸੰਗਤ ਸਾਰੀ ਹੀ ਜਾਣਦੇ ਹੋ ਕਿ ਜੋ ਕਿ ਪਿੰਡ ਵਡਾਲੀ ਦੇ ਵਿੱਚ ਇੰਦਰਾ ਕਲੋਨੀ ਦੇ ਵਿੱਚ ਜੋ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਲਾਏ ਸੀ ਤੇ ਕੁਝ ਸ਼ਰਾਰਤੀ ਅਨਸਰ ਜਿਨ੍ਹਾਂ ਦੀ ਧੌਣ ਦੇ ਵਿੱਚ ਕਿੱਲਾ ਜੱਟ ਪੁਣੇ ਦਾ, ਤੇ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਇਹ ਵੀ ਨਹੀਂ ਵੇਖਿਆ ਵੀ ਇਹ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਆ। ਜੇ ਕੋਈ ਗੱਲ ਹੈਗੀ ਸੀ ਸਾਡੇ ਨਾਲ ਬੈਠ ਕੇ ਕਰ ਲੈਂਦੇ। ਅਸੀਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਸਿੰਘ ਆ, ਬਾਬਾ ਮੇਜਰ ਸਿੰਘ ਸੋਢੀ ਦੀਆਂ ਫੌਜਾਂ, ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੇ ਨਿਸ਼ਾਨ ਸਾਹਿਬ ਲਵਾਇਆ ਸੀ। ਜੇ ਕੋਈ ਗੱਲ ਹੈਗੀ ਸੀ ਸਾਡੇ ਨਾਲ ਇਹ ਗੱਲ ਕਰਦੇ, ਜਾਂ ਇਹਨਾਂ ਦਾ ਕੋਈ ਜੇ ਕੋਈ ਥਾਂ ਸੀ ਉਹ ਥਾਂ ਕਾਗਜ਼ ਪੱਤਰ ਲੈ ਕੇ ਥਾਣੇ ਆਉਂਦੇ। ਇਹਨਾਂ ਨੇ ਕੋਈ ਵੀ ਮਤਲਬ ਜਿਹੜੀ ਆ ਥਾਣੇ 'ਚ ਕਾਰਵਾਈ ਨਹੀਂ ਕਰਵਾਈ। ਇਹਨਾਂ ਨੇ ਇੱਕ ਆਪਣਾ ਹੰਗੜਾਊਪਣਾ ਦਿਖਾ ਲਿਆ ਵੀ ਇੱਥੋਂ ਜਿਹੜਾ ਵਾ ਨਿਸ਼ਾਨ ਸਾਹਿਬ ਜਿਹੜਾ ਵਾ ਉੱਤੇ ਚੜ੍ਹ ਚੜ੍ਹ ਕੇ ਇਹ ਚੜ੍ਹੇ ਆ ਨਿਸ਼ਾਨ ਸਾਹਿਬ ਦੇ। ਅਸੀਂ ਵੀਡੀਓ ਵੇਖੀ ਆ, ਜੇ ਕੋਈ ਇਹਨੂੰ ਭੁਲੇਖਾ ਹੋਵੇ ਤਾਂ ਸਾਡੇ ਕੋਲ ਵੀਡੀਓ ਵੇਖ ਸਕਦਾ। ਤੇ ਪਰ ਜਿਹੜਾ ਇਹਨਾਂ ਨੇ ਕੰਮ ਕੀਤਾ ਬਹੁਤ ਜ਼ਿਆਦਾ ਗਲਤ ਕੀਤਾ ਵਾ। ਤੇ ਜੇ ਇਹਨਾਂ ਦੇ ਵਿੱਚ ਕੋਈ ਵਿਉਂ ਹੈਗਾ ਤੇ ਉਹ ਵੀ ਸਾਨੂੰ ਦੱਸ ਸਕਦਾ ਵੀ ਸਾਡੇ ਵਿੱਚ ਕੋਈ ਵਿਉਂ ਆ ਤੇ ਉਹ ਅਸੀਂ ਤੁਹਾਡੇ ਨਾਲ ਵੇਖਣਾ। ਜੇ ਕੋਈ ਵੇਖਣਾ ਵੀ ਚਾਹੁੰਦੇ ਤੇ ਸਿੱਧਾ ਸਾਡੇ ਨਾਲ ਵੇਖੋ, ਠੀਕ ਆ। ਚੇਤਾਵਨੀ ਜੇ ਤੁਹਾਨੂੰ ਮੇਰੇ ਵੱਲੋਂ, ਮੇਰਾ ਨਾਮ ਜਥੇਦਾਰ ਹਰਜਿੰਦਰ ਸਿੰਘ ਜੇ, ਮੇਰਾ ਨੰਬਰ ਵੀ ਹੈਗਾ ਜੇ 99150 ਤੇ 92439। ਜੇ ਕੋਈ ਵਿਉਂ ਤੇ ਕੱਢ ਲਿਓ, ਠੀਕ ਆ। ਤੇ ਬਾਕੀ ਤੁਹਾਨੂੰ ਇਹ ਗੱਲ ਦੱਸ ਦਈਏ, ਜਿਹੜੇ ਤੁਸੀਂ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਆ, ਇਹ ਅਸੀਂ ਕਾਨੂੰਨੀ ਕਾਰਵਾਈ ਕਰਵਾਵਾਂਗੇ ਤੇ ਅਸੀਂ ਚੱਲੇ ਮੁਲਾਜ਼ਮਾਂ ਦੇ ਕੋਲ ਤੇ ਉਹ ਤੁਹਾਨੂੰ ਹੁਣੇ ਚੁੱਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜਿਸ ਨੂੰ ਲੈ ਕੇ ਸਿੱਖ ਸੰਗਤਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਉੱਥੇ ਹੀ ਕੁਝ ਲੋਕਾਂ ਵੱਲੋਂ ਇਸ ਨੂੰ ਬੇਅਦਬੀ ਦਾ ਨਾਮ ਵੀ ਦਿੱਤਾ ਜਾ ਰਿਹਾ ਹੈ। ਪਰ ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਜਦਕਿ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। Bureau report, Central Punjab TV.